ਤੋਂ ਮੈਂ ਆਸ ਕਰਦਾ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਗਿੱਦੜਬਾਹਾ ਸ਼ਹਿਰ ਚ ਆਏ ਸੀਗੇ ਜੀ। ਜਦੋਂ ਅਸੀਂ ਗਿੱਦੜਬਾਹਾ ਨੂੰ ਜਾ ਰਹੇ ਸੀਗੇ ਭਾਰੂ ਚੌਂਕਾ ਤੋਂ ਗਿੱਦੜਬਾਹਾ ਨੂੰ ਜਾਂਦੇ ਵੇਲੇ ਅਸੀਂ ਰਸਤੇ 'ਚ ਦੇਖਿਆ ਕਿ ਇੱਕ ਆਪਣਾ ਗੁਰਸਿੱਖ ਵੀਰ ਗੂੰਦ ਕਤੀਰੇ ਦੀ ਰੇਹੜੀ ਲਾਇਆ ਲਾਈ ਹੋਈ ਆ ਬਾਈ ਨੇ। ਅਸੀਂ ਜਦੋਂ ਰੁਕੇ ਬਾਈ ਕੋਲੇ ਗੱਲਬਾਤ ਕੀਤੀ ਤਾਂ ਪਤਾ ਲੱਗਿਆ ਬਾਈ ਕਹਿੰਦਾ ਕਿ ਮੇਰੇ ਦੋ ਬੇਟੀਆਂ ਜੀ ਤੇ ਮਤਲਬ ਮੇਰੇ ਪੇਰੈਂਟਸ ਤੇ ਮੈਂ ਵੀਹ ਸਾਲਾਂ ਬਾਅਦ ਹੋਇਆ ਸੀਗਾ, ਪੇਰੈਂਟਸ ਬਜ਼ੁਰਗ ਹੋ ਗਏ ਤੇ ਘਰ ਦਾ ਸਰਕਲ ਚਲਾਉਣ ਲਈ ਬਾਈ ਕਹਿੰਦਾ ਜੀ ਹੁਣ ਰੇਹੜੀ ਲਾਉਣੀ ਪੈ ਗਈ ਜੀ। ਤੇ ਬਾਈ ਨੇ ਦੱਸਿਆ ਕਿ ਬਾਈ ਕਹਿੰਦਾ ਕੇਰਾ ਸਰਕਲ ਥੋੜਾ ਜਿਹਾ ਰੁਕ ਗਿਆ ਸੀਗਾ। ਬਾਈ ਨੇ ਨਾ ਸਾਨੂੰ ਖਾਸ ਦੱਸਿਆ ਕਿ ਯਾਰ ਉਹ ਟਾਈਮਾਂ 'ਚ ਵੀ ਮੈਂ ਤਿੰਨ ਤਿੰਨ ਸੌ ਰੁਪਏ ਕਿਲੋ ਨਿੰਬੂ ਹੁੰਦੇ ਸੀ, ਗਾਹਕਾਂ ਦਾ ਧਿਆਨ ਰੱਖਦੇ ਹੋਏ ਤਿੰਨ ਸੌ ਰੁਪਏ ਕਿਲੋ ਨਿੰਬੂ ਲੈ ਕੇ ਵੀ ਗਾਹਕਾਂ ਨੂੰ ਨਿੰਬੂ ਦਿੱਤੇ ਆ ਆਪਣੇ ਗੂੰਦ ਕਤੀਰੇ ਜਾਂ ਜਲਜੀਰੇ 'ਚ ਪਾਏ ਆ ਨਾ ਜੀ।
ਹਾਂਜੀ ਹਾਂਜੀ।
ਬਾਈ ਨਾਲ ਵੀ ਗੱਲਬਾਤ ਕਰਦੇ ਆ, ਬਾਈ ਤੋਂ ਪੁੱਛਦੇ ਆ ਕਿ ਕਿਵੇਂ ਬਾਈ ਦਾ ਪਲਾਨ ਬਣਿਆ ਤੇ ਆਪਣੇ ਰੇਹੜੀ ਲਾਉਣ ਦਾ, ਜਾਂ ਇਹਨਾਂ ਨੂੰ ਕਿਸੇ ਨੇ ਡੀਮੋਟੀਵੇਟ ਤਾਂ ਨਹੀਂ ਕੀਤਾ ਕਿ ਤੁਸੀਂ ਰੇਹੜੀ ਲਾਈ ਹੈ, ਗੁਰਸਿੱਖ ਬੰਦੇ ਹੋ ਨਾ, ਕਿ ਹੋਰ ਕੰਮ ਕਰ ਲਓ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਤੁਹਾਨੂੰ ਇਹ ਰੇਹੜੀ ਲਾਏ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਮੈਨੂੰ ਬਾਈ ਜੀ ਵੀਹ ਕੁ ਦਿਨ ਹੋ ਗਏ ਬਾਈ ਜੀ ਇੱਥੇ ਰੇਹੜੀ ਲਾਏ ਨੂੰ ਜੀ।
ਠੀਕ ਹੈ ਜੀ। ਪਹਿਲਾਂ ਤੁਸੀਂ ਕਾਹਦਾ ਕੰਮ ਕਰਦੇ ਸੀ ਬਾਈ ਜੀ?
ਪਹਿਲਾਂ ਬਾਈ ਜੀ ਮੈਂ ਸਟਾਲਾਂ ਦੇ ਕੰਮ ਤੇ ਜਾਂਦਾ ਹੁੰਦਾ ਸੀਗਾ ਜੀ।
ਠੀਕ ਹੈ ਜੀ। ਤੇ ਫਿਰ ਤੁਹਾਡਾ ਬਈ ਇਹ ਰੇਹੜੀ ਦਾ ਕਿਵੇਂ ਵਿਚਾਰ ਬਣਿਆ ਜੀ?
ਹਾਂਜੀ। ਬਾਈ ਜੀ ਕਿਸੇ ਦੀ ਗੁਲਾਮੀ ਕਰਨ ਨਾਲੋਂ ਤਾਂ ਆਪਦਾ ਕੰਮ ਕਰਿਆ ਹੀ ਚੰਗਾ ਜੀ, ਚਾਹੇ ਥੋੜ੍ਹਾ ਚਾਹੇ ਬਾਹਲਾ ਜੀ।
ਚੰਗਾ ਜੀ, ਹਾਂਜੀ ਬਿਲਕੁਲ ਜੀ, ਹਾਂਜੀ ਹਾਂਜੀ।
ਹਾਂਜੀ।
ਤੇ ਬਈ ਜਿਵੇਂ ਹੁਣ ਆਪਾਂ ਤੁਸੀਂ ਦੇਖਿਆ ਦੱਸਿਆ ਕਿ ਸੀ ਹਨਾ, ਪਹਿਲਾਂ ਤੁਸੀਂ ਉੱਥੇ ਆਪਣੇ ਸਟਾਲਾਂ ਵਗੈਰਾ ਲਾਉਂਦੇ ਸੀਗੇ ਤੇ ਇੱਕਦਮ ਹੀ ਤੁਹਾਡਾ ਪਲਾਨ ਇੱਧਰਲੇ ਪਾਸੇ ਬਣ ਗਿਆ ਕਿ ਜੀ ਮਤਲਬ ਤੁਸੀਂ ਸੋਚਦੇ ਰਹੇ ਕਿ ਯਾਰ ਆਹ ਕੰਮ ਠੀਕ ਹੈ ਜੀ?
ਹਾਂਜੀ ਹਾਂਜੀ। ਹਾਂਜੀ। ਹਾਂ, ਦੋ ਕੁ ਸਾਲ ਬਾਈ ਜੀ ਮੈਂ ਸਟਾਲਾਂ ਦੇ ਕੰਮ ਤੇ ਜਾਂਦਾ ਹੁੰਦਾ ਸੀਗਾ ਜੀ।
ਹਾਂਜੀ ਹਾਂਜੀ
ਫੇਰ ਮੈਂ ਸੋਚਿਆ ਜੀ ਬਈ ਕਿਸੇ ਦੇ ਕਿਸੇ ਦੀ ਗੁਲਾਮੀ ਕਰਨ ਨਾਲੋਂ ਭਈ ਆਪਦਾ ਕੰਮ ਹੀ ਕਰਿਆ ਜਾਵੇ ਜੀ।
ਹਾਂਜੀ, ਠੀਕ ਹੈ ਜੀ। ਤੇ ਹੁਣ ਬਈ ਇੱਥੇ ਰਿਸਪੌਂਸ ਵਧੀਆ ਮਿਲਦਾ ਗਾਹਕਾਂ ਦਾ?
ਹਾਂ ਹਾਂਜੀ ਬਾਈ, ਰਿਸਪੌਂਸ ਤਾਂ ਚੰਗਾ ਜੀ, ਪਰ ਜਿੰਨੀ ਕੁ ਆਸ ਉਮੀਦ ਹੈ ਉਦੋਂ ਘੱਟ ਆ ਬਾਈ ਜੀ।
ਹਾਂਜੀ ਹਾਂਜੀ ਹਾਂ। ਜਿਵੇਂ ਬਈ ਹੁਣ ਤੁਸੀਂ ਦੇਖੋ ਕਿ ਆਪਾਂ ਆਪਾਂ ਇਹ ਨਹੀਂ ਕਹਿੰਦੇ ਕਿ ਜਿਹੜੇ ਪਰਦੇਸੀ ਵੀਰ ਆਪਣੇ ਇੱਥੇ ਆ ਕੇ ਕੰਮ ਕਰਦੇ ਆ ਨਾ ਕਿ ਉਹਨਾਂ ਤੋਂ ਯਾਰ ਆਪਾਂ ਕੋਈ ਨਾ ਖਾਓ ਪੀਓ, ਪਰ ਆਪਾਂ ਇਹ ਦੇਖੀਏ ਕਿ ਬਈ ਸਫਾਈ ਜਾਂ ਆਪਾਂ ਨੂੰ ਚੰਗਾ ਜਿਹੜਾ ਕਿ ਇਹ ਸਮਾਨ ਕੌਣ ਦਿੰਦਾ। ਹੁਣ ਇਹ ਆਪਣਾ ਗੁਰਸਿੱਖ ਵੀਰ ਹੈ, ਬਾਈ ਨੇ ਸਾਨੂੰ ਦੱਸਿਆ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਬਾਈ ਕਹਿੰਦਾ ਮੈਂ ਖਾਸ ਸਫਾਈ ਦਾ ਧਿਆਨ ਰੱਖਦਾ ਜੀ। ਹੁਣ ਆਪਾਂ ਇਹ ਦੇਖੀਏ ਕਿ ਆਪਣੇ ਜਿਹੜੇ ਗੁਰਸਿੱਖ ਵੀਰ ਆ ਉਹਨਾਂ ਦੀ ਆਪਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ ਕਿ ਯਾਰ ਇਹਨੂੰ ਦੇਖ ਕੇ ਬਾਈ ਨੂੰ ਹੋਰ ਅੱਗੇ ਕੋਈ ਦੋ ਜਾਣੇ ਜਾਂ ਚਾਰ ਜਾਣੇ ਰੇਹੜੀਆਂ ਲਾਉਣ ਨਾ ਜੀ। ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਚਾਹੇ ਆਪਾਂ ਕਹਿ ਦਈਏ ਕਿ ਕੋਈ ਵੱਡਾ ਬਿਜ਼ਨਸ ਹੈ ਚਾਹੇ ਛੋਟਾ ਬਿਜ਼ਨਸ ਹੈ ਜੀ, ਚਾਹੇ ਰੇਹੜੀ ਹੈ ਚਾਹੇ ਕੋਈ ਕਾਰਖਾਨਾ ਹੈ ਨਾ ਜੀ, ਕੰਮ ਕੰਮ ਹੀ ਹੁੰਦਾ ਜੀ।
ਹਾਂਜੀ। ਕੰਮ ਕੰਮ ਹੀ ਹੈ।
ਮਿਹਨਤ ਕਰਨੀ ਪੈਂਦੀ ਹੈ ਆਪਣਾ ਘਰ ਦਾ ਗੁਜ਼ਾਰਾ ਚਲਾਉਣ ਦੇ ਲਈ, ਹੈ ਨਾ ਬਾਈ ਜੀ।
ਹਾਂਜੀ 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 ਬਾਈ।
ਤੇ ਬਾਈ ਜੀ ਤੁਸੀਂ ਦਰਸ਼ਕਾਂ ਨੂੰ ਸਾਡੇ ਨੂੰ ਕੀ ਕਹਿਣਾ ਚਾਹੋਗੇ ਜੀ?
ਬਾਈ ਜੀ ਮੇਰੀ ਬੇਨਤੀ ਹੈ ਜੀ ਤੁਹਾਡੇ ਵਰਗੇ ਭਰਾਵਾਂ ਨੂੰ, ਦਰਸ਼ਕ ਵੀਰਾਂ ਨੂੰ, ਭਾਈ ਜੀ ਜਿਹੜੇ ਬੰਦੇ ਮਿਹਨਤ ਕਰਦੇ ਉਹਨਾਂ ਦੀ ਸਪੋਰਟ ਕਰੋ ਜੀ ਵੱਧ ਤੋਂ ਵੱਧ।
ਹਾਂਜੀ ਠੀਕ ਹੈ ਜੀ, ਹਾਂਜੀ ਹਾਂ, ਇਹ ਵੀ ਗੱਲ ਖਾਸ ਗੱਲ ਆ ਨਾ, ਚਾਹੇ ਕੋਈ ਵੀ ਹੋਵੇ, ਪਰ ਆਪਾਂ ਇਹ ਨਹੀਂ ਕਹਿੰਦੇ ਕਿ ਪਰਦੇਸੀ ਵੀਰਾਂ ਨੂੰ ਮਾੜਾ, ਪਰ ਸਫਾਈ ਦਾ ਖਾਸ ਧਿਆਨ।
ਹਾਂਜੀ।
ਆਪਾਂ ਸਫਾਈ ਦੇਖੋ ਕਿ ਆਪਣੇ ਗੁਰਸਿੱਖ ਵੀਰ ਆਪਾਂ ਆਪਾਂ ਦੇਖਦੇ ਕਿ ਆਪਣੇ ਜਿਹੜੇ ਖਾਸ ਕਰ ਪੰਜਾਬੀ ਹੋਰ ਕੰਮ ਵੱਲ ਧਿਆਨ ਦੇ ਨਾ ਦੇਣ, ਜਦੋਂ ਵੀ ਕੋਈ ਕਿਸੇ ਨੂੰ ਖਾਣਾ ਜਾਂ ਕੋਈ ਚੀਜ਼ ਹੈ ਨਾ, ਉਹਨਾਂ ਦੀ ਸਟਾਲ ਵਗੈਰਾ ਲੱਗੀ ਹੁੰਦੀ ਹੈ ਜੀ, ਸਫਾਈ ਦਾ ਖਾਸ ਧਿਆਨ ਹੁੰਦਾ ਜੀ।
ਹਾਂਜੀ। ਹਾਂਜੀ। ਹਾਂਜੀ।
ਸੋ ਸਾਡੀ ਇਹੀ ਬੇਨਤੀ ਹੈ ਬਾਈ ਜੀ, ਜਿਹੜੀ ਬਾਈ ਇੱਥੇ ਆਪਣੀ ਸਟਾਲ ਲਾਉਂਦਾ, ਇੱਥੋਂ ਭਾਰੂ ਚੌਂਕ ਦੇ ਵਿੱਚੋਂ ਹੁੰਦੇ ਹੋਏ ਜਦੋਂ ਆਪਾਂ ਗਿੱਦੜਬਾਹੇ ਨੂੰ ਜਾਂਦੇ ਆ, ਬਿਲਕੁਲ ਜਿਹੜਾ ਸੂਏ ਦੇ ਉੱਪਰ ਜਿੱਥੇ ਗੱਡੀਆਂ ਦੀ ਪਾਰਕਿੰਗ ਹੁੰਦੀ ਹੈ ਜੀ, ਉੱਥੇ ਬਾਈ ਦੀ ਜਿਹੜੀ ਦੁਕਾਨ ਲੱਗੀ ਹੋਈ ਹੈ, ਰੇਹੜੀ ਲੱਗੀ ਹੋਈ ਹੈ ਜੀ। ਹੁਣ ਬਾਈ ਗੂੰਦ ਕਤੀਰੇ ਦਾ ਕੰਮ ਆ ਬਾਈ ਕੋਲੇ। ਬਾਅਦ ਚ ਬਾਈ ਕਹਿੰਦਾ ਜਿਵੇਂ ਜਿਵੇਂ ਗਰਮੀਆਂ ਵੱਧਦੀਆਂ ਜਾਣਗੀਆਂ, ਅਸੀਂ ਜਲ ਜੀਰੇ ਦਾ ਕੰਮ ਵੀ ਕਰਾਂਗੇ।
ਹਾਂਜੀ
ਸੋ ਮੇਰੀ ਵੀ ਰਿਕੁਐਸਟ ਹੈ ਕਿ ਬਾਈ ਬਾਈ ਦੀ ਸਪੋਰਟ ਜ਼ਰੂਰ ਕਰੀਏ। ਬਾਈ ਦੇ ਦੋ ਬੇਟੀਆਂ ਬੇਟੀਆਂ ਜੀ।
ਹਾਂਜੀ
ਬਾਈ ਕਹਿੰਦਾ ਯਾਰ ਮਤਲਬ ਘਰ ਦਾ ਸਰਕਲ ਚਲਾਉਣ ਲਈ ਸਭ ਕੁਝ ਕਰਨਾ ਪੈਂਦਾ ਜੀ।
ਹਾਂਜੀ ਹਾਂਜੀ ਹਾਂਜੀ।
ਸੋ ਬੇਨਤੀ ਹੈ ਬਾਈ ਜੀ, ਜਦੋਂ ਵੀ ਤੁਸੀਂ ਗਿੱਦੜਬਾਹਾ ਸ਼ਹਿਰ ਚ ਆਓ ਤੇ ਆਪਣੇ ਗੁਰਸਿੱਖ ਵੀਰ ਕੋਲ ਜ਼ਰੂਰ ਰੁਕੋ ਜੀ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ ਜੀ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।